ਆ ਦੇਖ ਲਓ ਹਾਲ ਪੰਜਾਬੀਓ, ਇੱਕ ਕਾਂਸਟੇਬਲ ਪੁਲਿਸ ਦਾ ਉਹੋ ਹੀ ਚਿੱਟਾ ਵੇਚੀ ਜਾਂਦਾ ਸੀ। ਲਗਾਤਾਰ ਪੁਲਿਸ ਨੂੰ ਸੂਚਨਾ ਮਿਲਦੀ ਪਈ ਸੀ ਕਿ ਇੱਕ ਕਾਂਸਟੇਬਲ ਹੈਗਾ ਆ ਜੋ ਕਿ ਚਿੱਟੇ ਦੇ ਕਾਰੋਬਾਰ ਦੇ ਨਾਲ ਜੁੜਿਆ ਆ। ਪੁਲਿਸ ਨੇ ਟਰੈਪ ਲਗਾ ਕੇ ਉਸ ਨੌਜਵਾਨ ਨੂੰ ਤੇ ਉਸ ਦੇ ਸਾਥੀ ਨੂੰ ਲਿਆ ਫੜ। 400 ਕੁਛ ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਜਿਹੜੀ ਉਹਦੇ ਕੋਲ ਬਰਾਮਦ ਕੀਤੀ ਗਈ ਆ। ਉਸ ਤੋਂ ਬਾਅਦ ਪੁਲਿਸ ਦੇ ਵੱਡੇ ਅਧਿਕਾਰੀ ਜਾਣਕਾਰੀ ਦਿੰਦੇ ਪਏ ਗੇ। ਤੁਹਾਨੂੰ ਦੱਸ ਦਈਏ ਕਿ ਜੇ ਚਿੱਟੇ ਨੂੰ ਰੋਕਣ ਵਾਲੇ ਹੀ ਚਿੱਟੇ ਵੇਚਣੇ ਸ਼ੁਰੂ ਕਰ ਦੇਣ ਤਾਂ ਫਿਰ ਪੰਜਾਬ ਦੀ ਨੌਜਵਾਨੀ ਨੂੰ ਕੌਣ ਬਚਾਏਗਾ? ਪੰਜਾਬ ਦੇ ਆਮ ਲੋਕਾਂ ਨੂੰ ਕੌਣ ਬਚਾਏਗਾ? ਕਿਵੇਂ ਪੰਜਾਬ ਦੇ ਵਿੱਚ ਮੁੱਕੇਗਾ ਨਸ਼ਾ? ਇਹ ਇੱਕ ਸ਼ਰਮਸਾਰ ਕਰਨ ਵਾਲੀ ਜਿਹੜੀ ਹੈਗੀ ਹੈ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਹਨੇ ਕਿ ਇੱਕ ਵਾਰੀ ਫਿਰ ਜਿਹੜੇ ਹੈਗੀ ਆ ਪੁਲਿਸ ਪ੍ਰਸ਼ਾਸਨ ਉੱਤੇ ਵੱਡੇ ਸਵਾਲ ਜਿਹੜੇ ਹੈਗੇ ਉਹ ਖੜੇ ਕਰ ਦਿੱਤੇ ਗਏ ਆ। ਫਿਲਹਾਲ ਇਸ ਪੁਲਿਸ ਮੁਲਾਜ਼ਮ ਉੱਤੇ ਜਿਹੜੀ ਹੈਗੀ ਆ ਵੱਡੀ ਕਾਰਵਾਈ ਕਰ ਦਿੱਤੀ ਗਈ ਹੈਗੀ ਆ। ਤੁਹਾਨੂੰ ਦੱਸ ਦਈਏ ਕਿ ਇਸ ਨੌਜਵਾਨ ਉੱਤੇ ਪਹਿਲੋਂ ਵੀ ਪਰਚਾ ਦੱਸਿਆ ਜਾ ਰਿਹਾ ਹੈਗਾ। ਪੁਲਿਸ ਦੇ ਵੱਡੇ ਅਧਿਕਾਰੀ ਇਸ ਗੱਲ ਦੀ ਪੁਸ਼ਟੀ ਕਰਦੇ ਪਏ ਹੈਗੇ ਆ। ਨਾਲ ਦੇ ਨਾਲ ਇਹਦੀ ਜਿਹੜੀ ਸਾਥਣ ਹੈਗੀ ਆ, ਉਹਦੇ ਉੱਤੇ ਵੀ ਕਾਫੀ ਜਿਹੜੇ ਪਰਚੇ ਹੈਗੇ ਆ ਉਹ ਪਹਿਲਾਂ ਵੀ ਦਰਜ ਹੈਗੇ ਆ। ਹੁਣ ਪੁਲਿਸ ਦੇਖਦੇ ਆ ਕੀ ਕਾਰਵਾਈ ਕਰੇਗੀ ਇਹਦੇ ਉੱਤੇ, ਕਿਉਂਕਿ ਜਿਹੜਾ NDPS ਦੇ ਤਹਿਤ ਤੇ ਮਾਮਲਾ ਦਰਜ ਕੀਤਾ ਹੀ ਜਾਏਗਾ ਔਰ ਨਾਲ ਦੇ ਨਾਲ ਕੀ ਇਸ ਨੂੰ ਨੌਕਰੀ ਵੱਲੋਂ ਕਿ ਜਾਂ ਫਿਰ ਕੋਈ ਹੋਰ ਸਖਤ ਐਕਸ਼ਨ ਪੰਜਾਬ ਸਰਕਾਰ ਕਿ ਜਾਂ ਫਿਰ ਪੁਲਿਸ ਦੇ ਵੱਡੇ ਅਧਿਕਾਰੀ ਲੈ ਸਕਦੇ ਆ, ਕਿਉਂਕਿ ਇਸ ਇੱਕ ਨੌਜਵਾਨ ਦੀ ਵਜ੍ਹਾ ਕਰਕੇ ਜਿੱਥੇ ਸਾਰੇ ਹੀ ਪੁਲਿਸ ਅਫਸਰਾਂ ਉੱਤੇ, ਮੁਲਾਜ਼ਮਾਂ ਉੱਤੇ ਸਵਾਲੀਆ ਨਿਸ਼ਾਨ ਜਿਹੜੇ ਹੈਗੇ ਉਹ ਖੜੇ ਹੋ ਚੁੱਕੇ ਹੈਗੇ ਆ। ਹਰ ਕੋਈ ਬੰਦਾ ਇਸ ਗੱਲ ਦੇ ਉੱਤੇ ਆ ਕੇ ਤੇ ਕਾਫੀ ਸੋਸ਼ਲ ਮੀਡੀਆ ਉੱਤੇ ਵੀਡੀਓ ਪਾ ਰਿਹਾ ਹੈ ਤੇ ਸਵਾਲ ਚੁੱਕ ਰਿਹਾ ਪੁਲਿਸ ਦੇ ਖਿਲਾਫ। ਇਸ ਕਰਕੇ ਹੁਣ ਪੁਲਿਸ ਦੇਖੋ ਕੀ ਕਰਦੀ ਹੈ ਇਸ ਨੌਜਵਾਨ ਉੱਤੇ ਵੱਡੀ ਕਾਰਵਾਈ, ਕਿਉਂਕਿ ਸਾਰੇ ਅਫਸਰ ਤਾਂ ਮਾੜੇ ਨਹੀਂ, ਇੱਕ ਦੋ ਸ਼ਖਸ ਜਿਹੜੇ ਹੁੰਦੇ ਉਹ ਹਰ ਫੀਲਡ ਵਿੱਚ ਹੁੰਦੇ ਆ, ਹਰ ਮਹਿਕਮੇ ਵਿੱਚ ਹੁੰਦੇ ਆ, ਜਿਨ੍ਹਾਂ ਕਰਕੇ ਦੂਜਿਆਂ ਨੂੰ ਵੀ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਗਾ ਆ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾਉਂਦੇ ਪਏ ਆ, ਉਹ ਨਾਲ ਸੁਣਾਉਂਦੇ ਆ। ਆਓ ਉਸ ਪੁਲਿਸ ਵੱਡੇ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਜਿਹੜੇ ਹੈਗੇ ਨੇ ਉਹ ਸਾਨੂੰ ਇਹਨਾਂ ਦੀ ਨਾ ਜਦੋਂ ਤੱਕ ਸੋਸ਼ਲ ਮੀਡੀਆ ਦਾ ਡਾਟਾ ਹੀ ਨਹੀਂ ਨਾ ਆਉਂਦਾ, WhatsApp data ਤੇ ਸੋਸ਼ਲ ਮੀਡੀਆ ਦਾ ਡਾਟਾ, ਜਦੋਂ ਉਹ ਆ ਗਿਆ ਉਹ ਤੁਹਾਨੂੰ ਸਾਰਾ ਅਸੀਂ ਐਕਸਪੋਜ਼ ਕਰਕੇ ਸਾਰੀ ਡਿਟੇਲ ਚ ਇਨਫੋਰਮੇਸ਼ਨ ਦਿਆਂਗੇ।
ਓਕੇ, ਠੀਕ ਹੈ। ਸਰ, ਕੁੜੀ ਦੀ ਬੈਕਗ੍ਰਾਉਂਡ ਥੋੜੀ ਦੱਸ ਦਈਏ।
ਆਡੀ ਸਾਹਿਬ, ਇਨਫੋਰਮੇਸ਼ਨ ਕੀ ਸੀਗੀ ਤੁਹਾਡੇ ਕੋਲ ਜੀ?
ਇਨਫੋਰਮੇਸ਼ਨ ਤਾਂ ਇਹ ਆਈ ਸੀ ਸਾਡੇ ਕੋਲ ਵੀ ਕਾਕਾ ਕਾਰ ਵਾਸ਼ ਹਾਊਸ ਹੈਗਾ ਮੌਲੀ ਪਿੰਡ 'ਚ, ਉੱਥੇ ਇੱਕ ਗੱਡੀ ਹੈ ਪੋਲੋ ਵੋਕਸਵੈਗਨ ਵਾਲਿਆਂ ਦੀ, ਵੀ ਉਹ ਨਾ ਉੱਥੇ ਜਿਹੜਾ ਹੈਗਾ ਸਾਨੂੰ ਰਿਪੋਰਟ ਹੈ ਵੀ ਡਰੱਗਸ ਹੈਗੇ ਆ, ਇਹ ਫਿਰੋਜ਼ਪੁਰ ਨਾ ਫਰੀਦਕੋਟ ਦਾ ਮੁੰਡਾ ਰਹਿਣ ਵਾਲਾ ਹੈਗਾ ਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ ਤੇ ਇੱਕ ਇਹਦੇ ਨਾਲ ਲੇਡੀ ਹੈ, ਵੀ ਜੇ ਇਹਨੂੰ ਰਾਉਂਡ ਅਪ ਕਰਕੇ ਤੁਸੀਂ ਇਹਦੀ ਸਰਚ ਕਰੋਗੇ ਗੱਡੀ ਤਾਂ ਤੁਹਾਨੂੰ ਡਰੱਗਸ ਮਿਲੇਗੀ। ਉਸ ਤੇ ਅਸੀਂ ਕਾਰਵਾਈ ਕੀਤੀ ਫਿਰ ਜਾ ਕੇ ਜੀ।
ਕਿੰਨੀ ਕੁਆਂਟੀਟੀ ਹੈ ਜਿਹੜੀ ਮਿਲੀ ਹੈ?
440 ਗ੍ਰਾਮ ਹੈਰੋਇਨ ਹੈ ਇਹਨਾਂ ਕੋਲ।
ਤੇ
ਪਹਿਲਾਂ ਵੀ ਇਹਦੇ ਪਰਚੇ ਆ ਜੀ, ਪਹਿਲਾਂ ਪਤਾ
ਇਹ ਲੜਕੀ ਤੇ 6 ਪਰਚੇ ਨੇ ਤੇ ਮੁੰਡੇ ਦੇ ਇੱਕ ਪਰਚਾ।
ਪਹਿਲਾਂ ਵੀ।
ਹਾਂਜੀ,
ਤੇ ਇਹ ਸਰ NDPS ਦੇ ਹੀ ਹੈ ਸਾਰੇ ਸਰ, ਜੇ ਕੁੜੀ ਦੇ ਜੇ ਆਪਾਂ ਗੱਲ ਕਰੀਏ?
ਲੜਕੀ ਨਹੀਂ, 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 ਇਹ ਸਾਰੇ ਨਹੀਂ ਐਨਡੀਪੀ ਦੇ, ਲੜਕੀ ਦੇ 3 ਐਨਡੀ ਦੇ ਨੇ।
ਥੋੜਾ ਨੀਚੇ।
ਜਿਹੜਾ ਕਾਂਸਟੇਬਲ ਹੈ ਤੇ ਇੱਕ ਕਰਪਸ਼ਨ ਦਾ ਪਰਚਾ ਪਿਆ।
ਇਹ ਪੰਜਾਬ ਪੁਲਿਸ 'ਚ ਸੀ ਇਹ।
ਇਹ ਪੰਜਾਬ ਪੁਲਿਸ 'ਚ ਹੈ, ਫਰੀਦ।
ਐਜ ਲੜਕੇ ਦਾ ਸੰਪਰਕ ਕਿਸ ਤਰ੍ਹਾਂ ਹੈ, ਕੁਝ ਪਤਾ ਲੱਗਿਆ ਜੀ?
ਨਹੀਂ ਸਰ, ਮੋਹਾਲੀ ਕੀ ਕਰਨਾ ਆਏ ਸੀਗੇ, ਕੁਝ ਪਤਾ ਲੱਗਿਆ?
ਲੜਕੀ ਮੁੰਡੇ ਦਾ ਸੰਪਰਕ ਕਿਸ ਤਰ੍ਹਾਂ ਹੈ?
ਉਹਨਾਂ ਟਾਈ ਅਪ ਕਿਸ ਤਰ੍ਹਾਂ ਹੋਇਆ ਆਪਸ?
ਉਹਦੇ ਡਿਟੇਲ ਚ ਅਸੀਂ ਪੁਲਿਸ ਰਿਮਾਂਡ ਲੈ ਕੇ ਤੁਹਾਨੂੰ ਐਕਸਪੋਜ਼ ਕਰਾਂਗੇ ਸਾਰੀ ਗੱਲ।
ਤੇ ਕਰਨ ਕੀ ਆਏ ਸੀ ਮੋਹਾਲੀ? ਕੋਈ ਇਹਨਾਂ ਦਾ ਠਹਿਰ ਸੀ ਜਾਂ ਇੱਥੇ ਮੋਹਾਲੀ
ਇਹ
ਸਪਲਾਈ ਕਰਨ ਆਏ
ਆਏ?
ਐਡਿਕਟ ਹੈਗਾ, ਇਹ ਲੜਕੀ ਵੀ ਐਡਿਕਟ ਹੈ, ਇਹ ਵੀ ਹੈ, ਇਹ ਉੱਥੋਂ ਨਸ਼ੇ ਦੇ ਆਦੀ ਨੇ ਇਹ।
ਸੀਗੇ ਸਰ? ਤੇ ਨਸ਼ੇ ਦੇ ਆਦੀ ਹੈ ਸਰ?
ਤੇ
ਤੇ ਇੱਥੇ ਸਰ ਸਪਲਾਈ ਕਿਸ ਨੂੰ ਦੇਣ ਆਏ ਸੀ? ਹੁਣ ਤੱਕ ਦੀ ਕੋਈ ਜਾਣਕਾਰੀ ਮਿਲੀ ਹੋਵੇ ਐਸਟੀਐਫ ਨੂੰ? ਕਿਉਂਕਿ ਸਰ ਕੁਆਂਟੀਟੀ ਬਹੁਤ ਜ਼ਿਆਦਾ ਹੈ।
ਇਹਨਾਂ ਦੇ ਹੁਣ ਜਿਹੜੇ ਹੈਗੇ ਨੇ ਆਪਣਾ ਗਾਹਕ ਹੈਗੇ ਆ, ਉਹ ਸਾਨੂੰ ਐਕਸਪੋਜ਼ ਹੋਣਗੇ ਨਹੀਂ ਕਾਲ ਡਿਟੇਲ ਤੋਂ।
ਤੇ ਹੁਣ ਤੱਕ ਕਿੰਨੀ ਅਸਾਈਨਮੈਂਟ ਹੈ ਕੋਈ ਦੇ ਕੇ ਗਏ, ਕੁਛ ਦੱਸਿਆ ਇਹਨਾਂ ਨੇ ਕੁਛ ਜੀ?
ਠੀਕ ਹੈ। ਅਜੇ ਡਿਟੇਲ ਚ ਸਾਡੇ ਕੁਝ ਕੁਝ ਨਹੀਂ ਹੋ ਸਕੀ, ਹੁਣ ਕਰਕੇ ਤੁਹਾਨੂੰ ਸ਼ਾਮ ਤੱਕ ਜਾਂ ਕੱਲ ਤੱਕ ਡਿਟੇਲ ਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।